ਕਿਉਂਕਿ ਅੱਜ ਪਿਛਲੇ 7 ਸਾਲ ਇਹ ਸਾਨੂੰ ਦਿਖਾਉਂਦੇ ਨੇ ਕਿ ਪਾਰਟੀਆਂ ਅੱਜ ਇਕੱਲੇ ਝੂਠੇ ਲਾਰੇ, ਝੂਠੇ ਵਾਅਦੇ ਤਾਈਂ ਸੀਮਿਤ ਨੇ। ਲੋਕਾਂ ਦੀ ਵੋਟ ਕਢਾਉਣ ਵਾਸਤੇ ਜਿੰਨਾ ਮਰਜ਼ੀ ਝੂਠ ਬੋਲਣਾ, ਝੂਠ ਮਾਰ ਕੇ ਵੋਟ ਲੈ ਕੇ ਜਦ ਸਰਕਾਰ ਵਿੱਚ ਬਹਿ ਜਾਂਦੇ ਨੇ, ਸੱਤਾ ਵਿੱਚ ਆ ਜਾਂਦੇ ਨੇ, ਫਿਰ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ ਤੇ ਆਪਣੇ ਵਾਅਦੇ ਵੀ ਭੁੱਲ ਜਾਂਦੇ ਨੇ। ਜਿਹਦੇ ਕਰਕੇ ਅੱਜ ਸਾਰਾ ਪੰਜਾਬ ਯਾਦ ਕਰਦਾ ਹੈ ਬਾਪੂ ਬਾਦਲ ਨੂੰ, ਜਿਹੜੇ ਬਾਦਲ ਸਾਹਿਬ ਨੇ ਤੇ ਤਕੜੀ ਦੀ ਪਾਰਟੀ ਨੇ ਕਦੇ ਕਿਸੇ ਨੂੰ ਝੂਠ ਨਹੀਂ ਬੋਲਿਆ, ਕਦੇ ਕੋਈ ਲਾਰਾ ਨਹੀਂ ਲਾਇਆ, ਜੋ ਕਿਹਾ ਤੁਹਾਨੂੰ ਕਰਕੇ ਦਿਖਾਇਆ। ਤੇ ਇਹ ਵੀ ਮੈਂ ਕਹਿ ਸਕਦੀ ਹਾਂ, ਭਾਵੇਂ ਉਹਨਾਂ ਦੀ ਸਹੂਲਤਾਂ ਹੋਣ ਜਾਂ ਉਹਨਾਂ ਦੇ ਵਿਕਾਸ ਦੇ ਕੰਮ ਹੋਣ, ਭਾਵੇਂ ਟਿਊਬਵੈਲਾਂ ਦੇ ਕਨੈਕਸ਼ਨ ਹੋਣ, ਖਾਲ ਪੱਕੇ ਕੀਤੇ, ਪਾਣੀ ਦੀ ਵਾਟਰ ਵਰਕਸ ਦੀ ਪਾਈਪਾਂ ਹੋਣ, ਲਿਫਟ ਪੰਪ ਹੋਏ, ਆਹ ਕੰਕਰੀਟ ਦੀ ਗਲੀ ਨਾਲੀਆਂ ਹੋਣ, ਸਕੂਲ ਅਪਗ੍ਰੇਡ ਹੋਏ, ਛੱਪੜਾਂ ਦਾ ਨਿਕਾਸੀ ਹੋਏ, ਸੇਮ ਨਾਲਾ ਹੋਏ, ਸ਼ਮਸ਼ਾਨ ਘਾਟ ਹੋਏ, ਧਰਮਸ਼ਾਲਾ ਹੋਏ, ਪਾਰਕ ਹੋਏ, ਸ਼ੈੱਡ ਹੋਏ, ਗਰੀਬਾਂ ਦੇ ਮਕਾਨ ਹੋਣ। ਮੈਨੂੰ ਲੱਗਦਾ ਹੈ ਤੁਹਾਡੇ ਵੀ ਰਿਸ਼ਤੇਦਾਰ ਦੂਜੇ ਪਿੰਡਾਂ 'ਚ ਨੇ, ਪੰਜਾਬ ਦੇ ਦੂਜੇ ਹਲਕਿਆਂ 'ਚ। ਪੰਜਾਬ ਦਾ ਕੋਈ ਪਿੰਡ ਲੈ ਲਓ ਤੇ ਲੰਮੀ ਦਾ ਕੋਈ ਪਿੰਡ ਲੈ ਲਓ, ਜ਼ਮੀਨ ਅਸਮਾਨ ਦਾ ਫਰਕ। ਜੋ ਕੰਮ ਤੁਹਾਡੇ ਬਾਪੂ ਬਾਦਲ ਤੁਹਾਡੇ ਪਿੰਡ ਲਈ ਕਰ ਗਏ, ਉਹ ਪੰਜਾਬ ਦੇ ਨਾ ਕਿਸੇ ਹੋਰ ਪਿੰਡ 'ਚ ਦਿਸਦਾ ਹੈ, ਨਾ ਦੇਸ਼ ਦੇ ਕਿਸੇ ਹੋਰ ਪਿੰਡ 'ਚ। ਮੈਂ ਤਾਂ ਪ੍ਰਧਾਨ ਮੰਤਰੀ ਦੇ ਪਿੰਡਾਂ 'ਚ ਗਈ ਹਾਂ, ਉੱਥੇ ਵੀ ਆਹ ਕੰਮ ਨਹੀਂ ਦਿਸਦੇ ਜਿਹੜੇ ਉਹ ਕਰ ਗਏ ਨੇ। ਇਹ ਤੁਹਾਡਾ ਪਿਆਰ ਜਿਨ੍ਹਾਂ ਨੇ ਉਹਨਾਂ ਨੂੰ ਤਾਕਤ ਦਿੱਤੀ, ਤੇ ਫਿਰ ਬਾਪੂ ਬਾਦਲ ਦੀ ਤਨਦੇਹੀ ਤੇ ਤੁਹਾਡੇ ਪ੍ਰਤੀ ਜਿਸ ਤਰ੍ਹਾਂ ਉਹ ਸਮਰਪਿਤ ਸੀਗੇ ਕਿ ਤੁਹਾਡੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਜਿਵੇਂ ਉਹਨਾਂ ਨੇ ਮਿਹਨਤ ਕੀਤੀ। ਅੱਜ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਪਾਰਟੀਆਂ ਨੇ ਕਿਹਾ ਘਰ ਘਰ ਤੁਹਾਡੇ ਜਵਾਕਾਂ ਨੂੰ ਨੌਕਰੀਆਂ ਦੇਵਾਂਗੇ, ਜਿਹੜਾ ਨੇ ਕਿਹਾ ਸੀ ਜੇ ਨੌਕਰੀ ਨਹੀਂ ਦੇ ਸਕਦੇ ਉਹਨਾਂ ਨੂੰ ਬੇਰੋਜ਼ਗਾਰੀ ਭੱਤਾ ਦੇਵਾਂਗੇ, ਜਿਨ੍ਹਾਂ ਨੇ ਕਿਹਾ ਸੀ ਬੱਚਿਆਂ ਨੂੰ ਮੋਬਾਈਲ ਫੋਨ ਦੇਵਾਂਗੇ, ਸਾਰੇ ਕਰਜ਼ੇ ਮਾਫ ਕਰ ਦਾਂਗੇ, ਜਿਨ੍ਹਾਂ ਨੇ ਕਿਹਾ ਸੀ ਕਿ ਬਾਦਲ ਸਾਹਿਬ ਤਾਂ ਮਾੜੇ ਨੇ, ਇਕੱਲੇ ਦਾਲ ਤੇ ਆਟਾ ਦਿੰਦੇ ਨੇ, ਸਾਨੂੰ ਮੌਕਾ ਦਿਓ ਅਸੀਂ ਘਿਓ, ਬਾਦਲ ਸਾਹਿਬ ਵਰਗੇ ਨੇ, ਜੋ ਕਹਿੰਦੇ ਕਰ ਦਿਖਾਉਂਦੇ ਨੇ, ਤੁਸੀਂ ਬਣਾ ਪੰਜੇ ਦੀ ਸਰਕਾਰ। ਤੇ ਦੇਣਾ ਤਾਂ ਕਿਸੇ ਕਰਜ਼ਾ, ਕਿਹਦਾ ਕਰਜ਼ਾ ਮਾਫ ਹੋਇਆ, ਕਿਹੜੇ ਜਵਾਕ 'ਚ ਨੌਕਰੀ ਲੱਗੀ, ਕਿਹਨੂੰ ਬੇਰੋਜ਼ਗਾਰੀ ਭੱਤਾ ਮਿਲਿਆ ਤੇ ਕਿਹਨੂੰ ਮੋਬਾਈਲ ਫੋਨ ਮਿਲਿਆ, ਤੁਹਾਨੂੰ ਪਤਾ ਹੈ। ਤੇ ਘਿਓ ਸ਼ੱਕਰ ਖੰਡ ਤਾਂ ਕੀ ਦੇਣਾ ਸੀ, ਜਿਹੜੀ 30 ਕਿਲੋ ਕਣਕ ਮਿਲਦੀ ਸੀ ਦਾਲ ਦੇ ਨਾਲ, ਉਹ ਵੀ ਚੱਕ ਕੇ ਕਾਰਡ ਵੀ ਕੱਟਤੇ ਤੇ ਕਣਕ ਵੀ ਅੱਧੀ ਕਰਤੀ। ਫੇਰ ਹੁਣ ਇਹ ਝੂਠਿਆਂ ਨੂੰ ਜਵਾਬ ਦੇਣ ਦਾ ਸਮਾਂ ਆ ਗਿਆ, ਕਿਉਂਕਿ ਗਰੀਬ ਦੀ ਵੋਟ ਲੈ ਕੇ ਸਰਕਾਰਾਂ ਬਣਾਉਂਦੇ ਨੇ ਤੇ ਮੁੜ ਕੇ ਗਰੀਬ ਨੂੰ ਭੁੱਲ ਜਾਂਦੇ ਨੇ। ਜਿਹੜਾ ਬਾਪੂ ਬਾਦਲ ਨੇ ਜਿੰਨਾ ਗਰੀਬ ਵਾਸਤੇ ਕੀਤਾ, ਉਹਨਾਂ ਨੂੰ ਭੰਡਿਆ, ਭੰਡ ਕੇ ਸਰਕਾਰ ਬਣ ਗਈ, ਸਾਡੇ ਕਾਰਡ ਵੀ ਕੱਟਤੇ, ਸਾਡੇ ਸ਼ਗਨ ਦੇ ਚੈੱਕ ਵੀ ਬੰਦ ਕਰਤੇ, ਸਾਡੇ ਮਕਾਨ ਵੀ ਆਣੇ ਬੰਦ ਹੋ ਗਏ। ਤੇ ਇਹ ਝਾੜੂ ਆਇਆ ਤੇ ਝਾੜੂ ਨੇ ਤਾਂ ਸਾਰਾ ਕੁਝ ਹੀ ਸਫਾਇਆ ਕਰਤਾ। ਇਹਨੇ ਤਾਂ 15 ਕਿਲੋ ਕਣਕ ਵੀ ਕੱਟ ਕੇ 5 ਕਿਲੋ ਆਟਾ ਕਰਤਾ। ਇਹ ਬਦਲਾਅ ਵਾਸਤੇ ਵੋਟਾਂ ਪਾਈਆਂ ਸੀਗੀਆਂ। ਚੰਗੇ ਉਹ ਨੇ ਕਿ ਜਿਹੜੇ ਰੋਟੀ ਦਿੰਦੇ ਨੇ ਕਿ ਜਿਹੜਾ ਰੋਟੀ ਖੋਹੰਦੇ ਨੇ?
ਸ਼ਗਨ ਦੇ ਚੈੱਕ ਵੀ ਬੰਦ, ਬੱਚਿਆਂ ਦੀ ਸਾਈਕਲਾਂ ਵੀ ਬੰਦ, ਇਹਨਾਂ ਦੇ ਵਜ਼ੀਫੇ ਵੀ ਬੰਦ, ਇਹਨਾਂ ਦਾ ਖੇਡਾਂ ਦਾ ਸਮਾਨ ਵੀ ਬੰਦ, ਤੁਹਾਡਾ ਸਾਫ਼ ਸੁਥਰੇ ਪਾਣੀ ਵਾਸਤੇ ਆਰਓ ਵੀ ਬੰਦ, ਮਕਾਨ ਦੇ ਚੈੱਕ ਵੀ ਬੰਦ, ਦਵਾਈਆਂ ਵਾਸਤੇ ਸਹੂਲਤ ਉਹ ਵੀ ਬੰਦ, ਚੂਲ੍ਹਾ ਹੋਏ, ਗੈਸ ਸਿਲੰਡਰ ਹੋਏ, ਜੋ ਸਹੂਲਤਾਂ ਬਾਦਲ ਸਾਹਿਬ ਦਿੰਦੇ ਸੀ ਸਾਰਾ ਕੁਝ ਬੰਦ ਕਰਕੇ ਅੱਜ ਤਾਂ ਨਰੇਗਾ ਵੀ ਬੰਦ ਕਰਤਾ, ਨਰੇਗਾ ਦੇ ਪੈਸੇ ਤੱਕ ਬੰਦ ਕਰਤੇ। ਤਾਂ ਕਿਹੜੀ ਆਸ ਰੱਖਦੇ ਆ ਕਿ ਆਹ ਬਦਲਾਵ ਦੀ ਗੱਲਾਂ ਕਰਨ ਵਾਲਾ ਹੁਣ ਆ ਕੇ ਨਵੀਂ ਗੱਲਾਂ ਦੱਸਣਗੇ ਤੁਹਾਨੂੰ? ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ ਵਿੱਚ ਹਰ ਮਹੀਨੇ ਆਉਣਗੇ। ਗੱਲਾਂ ਤਾਂ ਇੰਨੀਆਂ ਵੱਡੀਆਂ ਵੱਡੀਆਂ ਛੱਡਦੇ ਨੇ, ਬਣਾ ਦਿਓ ਝਾੜੂ ਦੀ ਸਰਕਾਰ। 26 ਮਹੀਨੇ ਹੋ ਗਏ, ਕਿਹਦੇ ਖਾਤੇ 'ਚ 26,000 ਆਏ ਨੇ? ਦਵਾਨੀ ਨਹੀਂ ਆਏ, ਅੱਜ ਗੱਲ ਨਹੀਂ ਕਰਦੇ। ਸਰਕਾਰ ਬਣ ਜਾਂਦੀ ਤਾਂ ਲੋਕਾਂ ਦੇ ਨੇੜੇ ਤੱਕ ਨਹੀਂ ਲੱਗਦੇ। ਸੁੱਖ ਦੁੱਖ ਦੇ ਤਾਂ ਕੀ ਇਹਨਾਂ ਸਾਂਝ ਪਾਣੀ ਹੈ। ਕਿਸਾਨ ਦੇ ਉੱਤੇ ਕੋਈ ਤਕਲੀਫ ਆ ਜਾਏ, ਤੁਹਾਡੇ ਨਾਲ ਖੜਾਂਗੇ, ਗਰਦੌਰੀਆਂ ਬਾਅਦ ਨੂੰ ਹੋਣਗੀਆਂ, 25,000 ਰੁਪਏ ਖਾਤੇ ਵਿੱਚ ਆਉਣਗੇ। ਡੰਗਰ ਮਰੀ ਹੋਈ ਮੁਰਗੀ ਹੋਏ, ਬੱਕਰੀ ਹੋਏ, ਉਹਦਾ ਵੀ ਮੁਆਵਜ਼ਾ ਮਿਲੂਗਾ। ਆ ਪਸ਼ੂ ਡੰਗਰ ਬਿਮਾਰੀਆਂ ਨਾਲ ਕਿੰਨੇ ਮਰ ਗਏ, ਦਵਾਨੀ ਦਿੱਤੀ? ਸਾਰੀ ਗੱਲਾਂ ਮਾਰ ਕੇ ਆ ਕਣਕਾਂ ਦਾ ਨੁਕਸਾਨ ਹੋਇਆ, ਨਰਮੇ ਨੂੰ ਬਿਮਾਰੀ ਲੱਗੀ, ਹੜ੍ਹਾਂ 'ਚ ਪੰਜਾਬ, ਦਵਾਨੀ ਕਿਸੇ ਨੂੰ ਦਿੱਤੀ? ਤੇ ਵੋਟਾਂ ਵੇਲੇ 23 ਫਸਲਾਂ ਦੀ ਐਮਐਸਪੀ ਦਵਾਂਗੇ, ਚੁਟਕੀ ਮਾਰ ਕੇ 5 ਮਿੰਟਾਂ 'ਚ ਦਵਾਂਗੇ। ਫਿਰ ਬਾਰਡਰ 'ਚ ਬੱਚੇ ਕਿਉਂ ਮਰਵਾ ਰਹੇ ਹੋ? ਕਿਸਾਨ ਕਿਉਂ ਕੁਟਵਾ ਰਹੇ ਹੋ? ਅੱਜ ਨਾਲ ਦੇ ਸੂਬੇ ਦੀ ਪੁਲਿਸ ਆ ਕੇ ਤੁਹਾਡੇ ਕਿਸਾਨਾਂ ਨੂੰ ਕੁੱਟ ਜਾਏ, ਬੱਚਿਆਂ ਨੂੰ ਮਾਰ ਜਾਏ, ਸਾਡਾ ਮੁੱਖ ਮੰਤਰੀ ਚੁੱਪ ਬੈਠਿਆ। ਇਹਦੀ ਇੰਨੀ ਵੀ ਰੀੜ੍ਹ ਦੀ ਹੱਡੀ ਨਹੀਂ ਕਿ ਆਪ ਦੇ ਵਾਸਤੇ ਲੜ ਲੈ। ਸੋ ਦੇਣਾ ਤਾਂ ਕੀ ਹੈਗਾ, ਇੰਨਾ ਕਰਜ਼ਾ ਚੜਾਤਾ। ਅੱਜ ਤਨਖਾਹਾਂ ਲੈ ਕੇ, ਕਰਜ਼ਾ ਲੈ ਕੇ ਤਾਂ ਤਨਖਾਹਾਂ ਦਿੰਦੇ ਨੇ। ਤੁਹਾਨੂੰ ਪਤਾ ਹੈ ਸਾਰੀ ਸਹੂਲਤਾਂ ਵੀ ਬੰਦ ਕਰਤੀ, ਵਿਕਾਸ ਦਾ ਇੱਕ ਕੰਮ ਨਹੀਂ ਕੀਤਾ ਤੇ ਕਰਜ਼ਾ ਇੰਨਾ ਚੜਾਤਾ ਹੈ ਕਿ ਤੁਹਾਡਾ ਕੋਈ ਨਵਾਂ ਬੱਚਾ ਜੇ ਜੰਮਦਾ ਹੈ ਨਾ, ਉਹ 1.25 ਲੱਖ ਕਰਜ਼ਾ ਲੈ ਕੇ ਉਹਦੇ ਸਿਰ 'ਚ ਉਹ ਜੰਮਦਾ, ਇਹਨਾਂ ਦੀ ਦੇਣ। ਕਿਉਂਕਿ ਜਿਹੜਾ ਕਰਜ਼ਾ ਚੜਾ ਰਹੇ ਨਾ, ਆਪਦੇ ਜੇਬ ਥੋੜੀ ਨਾ ਕੱਢਣਾ, ਉਹ ਤੁਹਾਡੀ ਜੇਬ ਤੋਂ ਹੀ ਕੱਢਿਆ ਜਾਊ। ਮਹਿੰਗਾਈ ਵਧੂਗੀ, ਸਹੂਲਤਾਂ ਘਟਣਗੀਆਂ। ਅੱਜ ਗਰੀਬ ਦੇ ਹਾਲਾਤ ਕੀ ਨੇ? ਮੈਨੂੰ ਤਾਂ ਸਮਝ ਨਹੀਂ ਆਉਂਦਾ ਤੁਸੀਂ ਗੁਜ਼ਾਰਾ ਕਿਵੇਂ ਕਰ ਰਹੇ ਹੋ। ਆਹ ਔਖੇ ਸੌਖੇ ਦਿਹਾੜੀਆਂ ਕਰਕੇ ਤੁਸੀਂ ਬੱਚੇ ਪਾਲੇ ਕਿ ਇਹ ਕੰਮਾਂ 'ਚ ਲੱਗ ਜਾਣ। ਆਹ ਬੇਰੋਜ਼ਗਾਰ ਸਾਰੇ ਫਿਰਦੇ ਨੇ ਤੇ ਆਹ ਤਾਂ ਉੜਦਾ ਫਿਰਦਾ। 40,000 ਨੌਕਰੀਆਂ ਦਿੱਤੀਆਂ ਵੇ, ਦੱਸੋ ਲੰਮੀ 'ਚ ਕਿੰਨੀ ਨੌਕਰੀਆਂ ਆਈਆਂ ਨੇ? ਕਿੱਥੇ ਆਈ ਹੈ ਨੌਕਰੀ? ਕਿਤੇ ਵੀ ਨਹੀਂ ਆਈ। ਗੱਲਾਂ ਵੱਡੀਆਂ ਵੱਡੀਆਂ ਗੱਲਾਂ ਇਸ਼ਤਿਹਾਰਾਂ 'ਚ, ਭ੍ਰਿਸ਼ਟਾਚਾਰ ਖਤਮ, ਨਸ਼ੇ ਖਤਮ, ਨਸ਼ੇ ਖਤਮ। ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਨਸ਼ੇ ਖਤਮ ਕਰਨਗੇ ਪੰਜੇ ਨੇ। ਇਹ ਗਾਰੰਟੀ ਦੇ ਕੇ ਗਿਆ ਸੀ 10 ਦਿਨਾਂ 'ਚ। ਕਿਹੜੇ ਨਸ਼ੇ ਖਤਮ ਹੋ ਗਏ ਨੇ? ਸਿਖਰਾਂ ਤਾਈਂ ਨਸ਼ੇ ਪਹੁੰਚੇ ਹੋਏ ਨੇ। 10 ਸਾਲ ਪਹਿਲੇ ਸਾਡੀ ਸਰਕਾਰ ਸੀ, ਕਦੇ ਤੁਹਾਡੇ ਪਿੰਡ ਤੇ ਤੁਸੀਂ ਚਿੱਟੇ ਦਾ ਨਾਂ ਵੀ ਸੁਣਿਆ ਸੀ ਕਿ ਚਿੱਟਾ ਕੋਈ ਚੀਜ਼ ਹੁੰਦੀ ਹੈ? 10 ਸਾਲ ਪਹਿਲੇ ਚਿੱਟੇ ਦਾ ਨਾਂ ਸੁਣਿਆ ਸੀ?
ਕੋਈ ਚਿੱਟੇ ਦਾ ਨਾਂ ਤੁਸੀਂ ਨਹੀਂ ਸੁਣਿਆ ਸੀ, ਕਿਉਂਕਿ ਤੁਹਾਡੀ ਸਰਕਾਰ ਚਿੱਟੇ ਨੂੰ ਵੀ ਫੜਦੀ ਸੀ ਤਾਂ ਵੇਚਣ ਵਾਲੇ ਨੂੰ ਫੜ ਕੇ ਜੇਲ੍ਹ 'ਚ ਧੱਕਦੀ ਸੀ, ਤਾਂ ਕਿ ਆਹ ਚਿੱਟਾ ਤੁਹਾਡੀ ਗਲੀਆਂ ਤਾਈਂ ਨਾ ਆਏ। ਅੱਜ ਮੈਨੂੰ ਗਲੀ ਦਿਖਾਓ ਜਿੱਥੇ ਸ਼ਰੇਆਮ ਚਿੱਟਾ ਨਹੀਂ ਵਿਕ ਰਿਹਾ। ਘਰ ਘਰ ਤਾਈਂ ਚਿੱਟਾ ਪਹੁੰਚਿਆ ਹੋਇਆ ਹੈ। ਤੇ ਜਿਹੜਾ ਕਹਿੰਦੇ ਸੀ ਮਗਰਮੱਛਾਂ ਨੂੰ ਫੜਾਂਗੇ, ਅੱਜ ਮਗਰਮੱਛ ਦੇ ਨਾਲ ਤਾਂ ਹਿੱਸਾ ਪਾਈ ਬੈਠੇ ਨੇ। ਪੈਸੇ ਪਹੁੰਚਣੇ ਚਾਹੀਦੇ ਨੇ। ਜਾਓ, ਪੰਜਾਬ ਦੀ ਜਵਾਨੀ ਖਾ ਜਾਓ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਪਤਾ ਹੈ ਕਿੰਨੇ ਜਵਾਕ ਮੁੱਕ ਗਏ ਨੇ ਟੀਕੇ ਲਾ ਲਾ ਕੇ? ਹਜ਼ਾਰਾਂ ਦੀ ਗਿਣਤੀ 'ਚ ਮਾਵਾਂ ਦੇ ਪੁੱਤ ਮਰ ਗਏ। ਅੱਜ ਕੋਈ ਗੱਲ ਨਹੀਂ ਕਰਦਾ। ਉਹ ਮਾਵਾਂ ਰੋਂਦੀਆਂ ਨੇ, ਆ ਚਿੱਟਾ ਫਲਾਂ ਵੇਚ ਰਿਹਾ ਹੈ, ਇੱਥੋਂ ਵੇਚ ਰਿਹਾ ਹੈ, ਮੇਰਾ ਪੁੱਤ ਖਾ ਜਾਊਗਾ ਚਿੱਟਾ, ਰੋਕ ਦੋ। ਕੋਈ ਨਹੀਂ ਰੋਕਦਾ। ਅੱਜ ਰੋਂਦੀ ਹੋਈ ਮਾਵਾਂ ਦੇ ਅਥਰੂ ਵਾਸਤੇ ਕਿਸੇ ਨੂੰ ਸਮਾਂ ਨਹੀਂ, ਮਰਦੇ ਹੋਏ ਪੁੱਤਾਂ ਵਾਸਤੇ ਵੀ ਇਹਨਾਂ ਨੂੰ ਸਮਾਂ ਨਹੀਂ। ਇਹ ਬਦਲਾਅ ਵਾਸਤੇ ਆਪਾਂ ਵੋਟਾਂ ਪਾਈਆਂ ਸੀ। ਪਹਿਲੀ ਤਰੀਕ ਨੂੰ ਤੁਸੀਂ ਇਹਨਾਂ ਸਾਰੀ ਚੀਜ਼ਾਂ ਦਾ ਜਵਾਬ ਲੈਣਾ ਹੈ। ਹੁਣ ਤੁਸੀਂ ਹਿਸਾਬ ਲੈਣਾ ਹੈ। ਆਣਗੇ ਤੁਹਾਡੇ ਕੋਲ ਪੰਜੇ ਵਾਲੇ, ਤਿਆਰ ਕਰਕੇ ਰੱਖੋ ਆਪਦੇ ਕਰਜ਼ੇ ਦਾ ਖਾਤਾ। 5 ਸਾਲ ਦਾ ਸਮਾਂ ਦਿੱਤਾ ਸੀ, ਕਹਿੰਦੇ ਸੀ ਬੈਂਕ ਆੜਤੀਆਂ ਦਾ ਸਾਰਾ ਕਰਜ਼ਾ ਮਾਫ ਕਰ ਦਾਂਗਾ। ਮੇਰਾ ਕਰਜ਼ਾ ਕਿਹੜਾ ਮਾਫ ਕੀਤਾ? ਪੁੱਛੋ ਸਾਡੇ ਆ ਜਵਾਕ ਬੇਰੋਜ਼ਗਾਰ, ਕਿਹਨੂੰ ਤੁਸੀਂ ਨੌਕਰੀ ਦਿੱਤੀ, ਕਿਹਨੂੰ ਬੇਰੋਜ਼ਗਾਰੀ ਭੱਤਾ ਦਿੱਤਾ? ਸਵਾਲ ਪੁੱਛਣਾ ਤੇ ਜਦ ਜਵਾਬ ਨਹੀਂ ਹੈ ਤਾਂ ਬੋਲੋ ਨਵੀਂ ਗੱਲਾਂ ਨਹੀਂ ਸੁਣਨੀਆਂ। ਜਦ ਮੌਕਾ ਦਿੱਤਾ ਤਾਂ ਕੱਖ ਨਹੀਂ ਕੀਤਾ, ਤਾਂ ਗਾਂਹ ਤੁਸੀਂ ਕੀ ਕਰ ਦੇਣਾ? ਤੇ ਜੇ ਝਾੜੂ ਵਾਲੇ ਆਣਗੇ ਫਿਰ ਉਹਨਾਂ ਤੋਂ ਵੀ ਪੁੱਛਣਾ, ਸੱਥਾਂ ਤੋਂ ਸਰਕਾਰ ਚੱਲੂਗੀ, ਕਿੱਥੇ ਮੁਆਵਜ਼ਾ ਪਸ਼ੂ ਡੰਗਰਾਂ ਦਾ? ਤੇ ਬੀਬੀਆਂ ਦੇ ਨੇੜੇ ਜੇ ਆ ਗਏ ਤਾਂ ਫਿਰ ਉਹ ਝਾੜੂ ਨੂੰ ਤਿਆਰ ਰੱਖਣਾ, ਜਿਹੜਾ ਤੁਹਾਡਾ ਝਾੜੂ ਤੁਹਾਨੂੰ ਦਿਖਾ ਦਿਖਾ ਕੇ ਆਹ ਫਾਰਮ ਭਰਵਾਤੇ, ਫਿਰ ਮੋਬਾਈਲ 'ਚ ਟੂ ਟੂ ਮੈਸੇਜ ਆ ਗਿਆ, ਹਾਂ ਜੀ ਤੁਹਾਡਾ ਫਾਰਮ ਮਿਲ ਗਿਆ, ਬਸ ਝਾੜੂ ਦਾ ਬਟਨ ਨੱਪੋ, ਨੱਪਣ ਸਾਰ ਹੀ ਤੁਹਾਡੇ ਹਜ਼ਾਰ ਹਜ਼ਾਰ ਡਿੱਗਿਆ ਕਰਨਗੇ। ਤੇ ਬੀਬੀਆਂ ਨੇ ਵੀ ਯੂੰ ਨੱਪਾ ਹੈ ਝਾੜੂ ਝਾੜੂ ਕਰਕੇ ਇੰਨੀ ਵੱਡੀ ਇਹਨਾਂ ਦੀ ਸਰਕਾਰ ਬਣਾਤੀ, ਵੱਡੀ ਸਾਰੀ ਸਰਕਾਰ ਬਣ ਗਈ ਤੁਹਾਡੀ ਵੋਟਾਂ ਦੇ ਨਾਲ, ਤੇ ਮੁੜ ਕੇ ਸਾਰ ਤੱਕ ਨਹੀਂ ਲਿੱਤੀ। ਅੱਜ ਜਦ ਆਣਗੇ, ਅੱਜ ਸਰਕਾਰ ਇਹਨਾਂ ਦੀ ਹੈਗੀ, ਖਜ਼ਾਨਾ ਵੀ ਇਹਨਾਂ ਦੇ ਕੋਲ ਹੈ, ਕਰਜ਼ਾ ਵੀ ਚਾੜ੍ਹ, ਸਹੂਲਤਾਂ ਵੀ ਬੰਦ ਕਰਤੀਆਂ। ਇਹਨਾਂ ਨੂੰ ਕਹੋ ਪਹਿਲੇ ਮੂੰਹ ਤਾਂ ਖੋਲਣਾ, ਆ ਰਿਹਾ ਝਾੜੂ, ਪਹਿਲੇ ਮੇਰਾ 26,000 ਮੇਰੇ ਖਾਤੇ 'ਚ ਪਾ ਕੇ ਆ, ਮੇਰੀ ਧੀ ਦਾ ਉਹਦੇ ਖਾਤੇ 'ਚ ਪਾ, ਮੇਰੀ ਮਾਂ ਦਾ ਉਹਦੇ ਖਾਤੇ 'ਚ ਪਾ, ਮੇਰੀ ਬੇਬੇ ਦਾ 2500 ਪੈਨਸ਼ਨ 26 ਮਹੀਨਿਆਂ ਦੀ ਉਹਦੇ ਖਾਤੇ 'ਚ ਪਾ, ਤਾਂ ਕਰੀ। ਨਵਾਂ ਲਾਰਾ ਨਹੀਂ ਚੱਲੂਗਾ। ਆ ਰਿਹਾ ਝਾੜੂ, ਆ ਗਿੱਟਾਂ 'ਚ ਮਾਰਾਂਗੇ ਜੇ ਨਵੀਂ ਗੱਲ ਨਹੀਂ ਛੱਡੀ, ਪਹਿਲੇ ਪੁਰਾਣੇ ਪੂਰੇ ਕਰਕੇ ਆ। ਇਸ ਤਰ੍ਹਾਂ ਤੁਸੀਂ ਹਿਸਾਬ ਲਓਗੇ। ਆ ਬੰਦੇ ਦੇ ਪੁੱਤ ਬਣ ਤੁਹਾਨੂੰ ਮਾਰ ਕੇ ਵੋਟ ਲੈ ਕੇ ਫਿਰ ਕੁਰਸੀ 'ਚ ਬਹਿ ਕੇ ਦੋ ਦੋ ਵਿਆਹ ਕਰਾ ਲਏ, ਦੋ ਚਾਰ ਹੋਰ ਕਰਾ ਲੈਣਗੇ, ਦੋ ਚਾਰ ਹੋਰ ਵਿਆਹ ਕਰਾ ਲੈਣਗੇ, ਜਵਾਕ ਜੰਮ ਲੈਣਗੇ। ਇਹਨਾਂ ਦੇ ਵਿਆਹ ਕਰਾਉਣ ਵਾਸਤੇ, ਰਿਸ਼ਤਿਆਂ ਵਾਸਤੇ ਤੁਸੀਂ ਵੋਟਾਂ ਪਾਈਆਂ ਸੀ ਇਹਨਾਂ ਨੂੰ। ਹਾਂ, ਮਕਾਨ ਪਾ ਲਏ, ਗੱਡੀਆਂ ਖਰੀਦ ਲਈਆਂ, ਵਿਆਹ ਕਰਾ ਲਿਆ, ਬੱਚੇ ਜੰਮ ਤੇ। ਕਹਿੰਦੇ 26,000 ਤਾਂ ਮੈਂ ਬੀਬੀਆਂ ਤੋਂ ਮੈਂ ਲੈ ਗਿਆ, ਇਹ ਤਾਂ ਮੇਰਾ ਸ਼ਗਨ ਸੀਗਾ।
ਮੇਰਾ ਵਿਆਹ ਦਾ, ਇਹ ਮੇਰੀ ਧੀ ਦਾ ਆਸ਼ੀਰਵਾਦ ਸੀਗਾ। ਤੇ ਗਾਂਹ ਕਹੂਗਾ ਕਿ ਹੁਣ ਇਹ ਤਾਂ ਧੀ ਦਾ ਦਹੇਜ ਹੈਗਾ, ਸਾਰਾ ਕੁਝ ਹੀ ਤੁਹਾਡਾ ਖੋਹ ਲੂਗਾ। ਇਹਦੇ ਵਾਸਤੇ ਇਹਨੂੰ ਵੋਟਾਂ ਪਾਈਆਂ ਸੀ ਝਾੜੂ ਨੂੰ। ਇਹ ਪਹਿਲੀ ਤਰੀਕ ਨੂੰ ਤੁਸੀਂ ਦੱਸੋਗੇ ਕਿ ਗਰੀਬ ਹੁਣ ਖੜ ਗਿਆ ਹੈ, ਗਰੀਬ ਹੁਣ ਜਾਗ ਗਿਆ, ਹੁਣ ਝੂਠ ਨਹੀਂ ਚੱਲੂਗਾ, ਲਾਲਚ ਨਹੀਂ ਚੱਲੂਗੀ, ਗਾਰੰਟੀ ਨਹੀਂ ਚੱਲੂਗੀ, ਨਾ ਡਰਾਂਗੇ ਨਾ ਦਬਾਂਗੇ, ਹੁਣ ਹਿਸਾਬ ਲਵਾਂਗੇ ਤੇ ਸੱਚੀ ਸੁੱਚੀ ਤਕੜੀ ਦਾ ਸਾਥ ਦਵਾਂਗੇ, ਜਿਹੜੀ ਤਕੜੀ ਨੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰਾ ਨਹੀਂ ਲਾਇਆ, ਜੋ ਕਿਹਾ ਉਹ ਕਰਕੇ ਦਿਖਾਇਆ। ਇਲਾਜ ਤੁਹਾਡੇ ਹੱਥ ਵਿੱਚ ਹੈ। ਤੁਸੀਂ ਇਹ ਪੰਜੇ ਤੇ ਝਾੜੂ ਦਾ ਇਲਾਜ ਤੁਸੀਂ ਕਰ ਦੋ, ਤਕੜੀ ਦੀ ਸਰਕਾਰ ਲੈ ਕੇ ਆਓ, ਤੁਹਾਡੇ ਕਾਰਡ ਮੈਂ ਬਹਾਲ ਕਰਾਂਗੀ। ਪਹਿਲੇ ਵੀ ਦਿੱਤੇ ਸੀ ਤਾਂ ਗਾਂਹ ਵੀ ਦੇ ਸਕਦੇ ਆ। ਸ਼ਗਨ ਦੇ ਚੈੱਕ ਵੀ ਪਹਿਲੇ ਦਿੱਤੇ ਸੀ, ਗਾਂਹ ਵੀ ਦੇ ਸਕਦੇ ਆ। ਮਕਾਨ ਦੇ ਚੈੱਕ ਵੀ ਆਣਗੇ, ਕਾਰਡ ਵੀ ਲੱਗ ਜਾਣਗੇ, ਨੌਕਰੀਆਂ ਵੀ ਲੱਗ ਜਾਣਗੀਆਂ, ਮੋਟਰ ਦੇ ਕਨੈਕਸ਼ਨ ਵੀ ਮਿਲ ਜਾਣਗੇ ਤੇ ਨਸ਼ੇ ਨੂੰ ਜੜੋਂ ਪੱਟ ਕੇ ਖਤਮ ਕਰਕੇ ਤੁਹਾਡੇ ਜਵਾਕਾਂ ਨੂੰ ਬਚਾਉਣ ਦਾ ਕੰਮ ਅਸੀਂ ਕਰਾਂਗੇ। ਉਹ ਤਾਂ ਹੋ ਸਕੂਗਾ ਜੇ ਤੁਸੀਂ ਉਹ ਕੰਮ ਕਰਨ ਦੇ ਸਾਨੂੰ ਤਾਕਤ ਦੋਗੇ। ਤਕੜੀ ਦਾ ਬਟਨ ਨੱਪ ਕੇ ਪਹਿਲੀ ਤਰੀਕ ਨੂੰ ਆਪ ਹੀ ਨਹੀਂ, ਜਿੱਥੇ ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਨੇ, ਹੁਣ 10 ਦਿਨ ਸਾਰਿਆਂ ਨੂੰ ਫੋਨ ਲਗਾਓ, ਕਿਉਂਕਿ ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ। ਤਕੜੀ ਨੂੰ ਹਰਾਣਾ ਹੈ, ਬਾਦਲ ਪਰਿਵਾਰ ਨੂੰ ਖਤਮ ਕਰਨਾ ਹੈ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਆਹ ਦੇਖੋ ਸਾਡਾ ਪਾਣੀ ਲੁੱਟਣ ਦੀ ਪੂਰੀ ਤਿਆਰੀਆਂ ਹੋ ਰਹੀਆਂ ਨੇ। ਤਿੰਨੋਂ ਪਾਰਟੀਆਂ ਪਾਣੀ ਦਿੱਲੀ ਨੂੰ ਜਾਏ, ਹਰਿਆਣੇ ਨੂੰ ਜਾਏ, ਰਾਜਸਥਾਨ ਨੂੰ ਜਾਏ, ਪੰਜਾਬ ਭਾੜ 'ਚ ਜਾਏ, ਇਹਨਾਂ ਨੂੰ ਨਹੀਂ ਪਰਵਾਹ ਕਿ ਪੰਜਾਬ ਦੇ ਕਿਸਾਨਾਂ ਦਾ ਕੀ ਹੋਊਗਾ ਜਦ ਖੇਤਾਂ 'ਚ ਦਾਣੇ ਨਹੀਂ ਹੋਣਗੇ ਤੇ ਜੇਬ ਤੇ ਦੁਆਨੀ ਨਹੀਂ ਹੋਣੀ, ਨਲਕੇ 'ਚ ਪਾਣੀ ਨਹੀਂ ਆਣਾ ਤੇ ਰਾਜਸਥਾਨ ਤੇ ਸਾਡੇ ਵਿੱਚ ਫਰਕ ਕੀ ਰਹਿ ਜਾਣਾ। ਇੱਕ ਤੁਹਾਡੀ ਖੇਤਰੀ ਪਾਰਟੀ ਖੜੀ ਹੋਈ ਹੈ ਕਿ ਪੰਜਾਬ ਦੇ ਹੱਕਾਂ ਵਾਸਤੇ ਇਕੱਲੇ ਖੜੇ ਆ, ਨਾ ਪਾਣੀ ਜਾਣ ਦੇਵਾਂਗੇ, ਨਾ ਰਾਜਧਾਨੀ ਜਾਣ ਦੇਵਾਂਗੇ, ਨਾ ਕਿਸਾਨਾਂ ਦੀ ਕੁੱਟ ਬਰਦਾਸ਼ਤ ਕਰਾਂਗੇ, ਨਾ ਨੌਜਵਾਨਾਂ 'ਚ ਝੂਠੇ ਕੇਸ ਬਰਦਾਸ਼ਤ ਕਰਾਂਗੇ ਤੇ ਨਾ ਹੀ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਬਰਦਾਸ਼ਤ ਕਰਾਂਗੇ। ਕੁਰਸੀ ਆਏ ਨਾ ਆਏ, ਸਰਕਾਰ ਬਣੇ ਨਾ ਬਣੇ, ਲੇਕਿਨ ਪੰਜਾਬ ਦੇ ਹੱਕਾਂ ਵਾਸਤੇ ਲੜਦੇ ਰਵਾਂਗੇ। ਸੋ ਅੱਜ ਮੈਂ ਪੰਜਾਬ ਦੇ ਲੋਕਾਂ ਤੋਂ ਆਸ ਕਰਦੀ ਹਾਂ, ਜੇ ਤੁਹਾਡੀ ਤਕੜੀ ਤੁਹਾਡੇ ਨਾਲ ਖੜੀ ਹੈ, ਤੁਸੀਂ ਵੀ ਆਪਣੀ ਖੇਤਰੀ ਪਾਰਟੀ ਦੇ ਨਾਲ ਖੜੋਗੇ ਤੇ ਪੰਜਾਬ ਦਾ ਖਜ਼ਾਨਾ ਪੰਜਾਬੀਆਂ ਵਾਸਤੇ ਵਰਤਾ ਜਾਏ, ਨਾ ਕਿ ਆ ਦਿੱਲੀ ਦੇ ਗੁਲਾਮ ਗੁਲਾਮੀ ਕਰਕੇ ਸਾਰਾ ਖਜ਼ਾਨਾ ਉਹ ਦਿੱਲੀ ਦੇ ਹਵਾਲੇ ਕਰਕੇ ਕੇਜਰੀਵਾਲ ਨੂੰ ਚਮਕਾਉਣਾ ਹੈ ਆਪਦੀ ਕੁਰਸੀ ਦੀ ਖਾਤਰ, ਰਾਹੁਲ ਗਾਂਧੀ ਨੂੰ ਖੁਸ਼ ਕਰਨਾ ਹੈ, ਮੋਦੀ ਨੂੰ ਖੁਸ਼ ਕਰਨਾ। ਅਸੀਂ ਉਹ ਭਾੜ 'ਚ ਜਾਣ, ਅਸੀਂ ਖੁਸ਼ ਆਪਣੀ ਪੰਜਾਬ ਦੀ ਜਨਤਾ ਨੂੰ ਕਰਨਾ ਹੈ। ਸੋ ਮੈਂ ਆਸ ਕਰਦੀ ਹਾਂ ਕਿ ਤੁਸੀਂ ਤਕੜੇ ਹੋ ਕੇ ਹੁਣ ਹੱਥ ਖੜੇ ਕਰਕੇ ਮੈਨੂੰ ਦੱਸੋ ਕਿ ਪਹਿਲੀ ਤਰੀਕ ਨੂੰ ਚੋਣ ਨਿਸ਼ਾਨ, ਚੋਣ ਨਿਸ਼ਾਨ, ਵੋਟ ਕਿੱਥੇ ਪਾਓਗੇ? ਵੋਟ ਕਿੱਥੇ ਪਾਓਗੇ? ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।